ਨਮਸਕਾਰ ਦੋਸਤੋ, ਆਪਾਂ ਅੱਜ ਇੱਕ ਹੋਰ ਤੁਹਾਡੇ ਲਈ ਇੱਕ ਨਵੀਂ ਸਹੂਲਤ ਲੈ ਕੇ ਆ ਰਹੇ ਹਾਂ। ਜੇਕਰ ਤੁਹਾਡੇ ਲਵੇ ਕੋਈ ਉਰਦੂ ਜਾਂ ਫਾਰਸੀ ਦੇ ਵਿੱਚ ਕੋਈ Registery ਆ, ਕੋਈ ਇੰਤਕਾਲ ਆ, ਕੋਈ ਜਮਾਬੰਦੀ ਆ ਜਾਂ ਕੋਈ ਇਕਰਾਰਨਾਮਾ ਜਾਂ ਕੋਈ ਹੱਥੀਂ ਲਿਖਤ ਆ, ਜਿਵੇਂ ਅਸੀਂ ਘਰੇਲੂ ਕੋਈ ਵਸੀਅਤ ਘਰੇ ਲਿਖ ਲੈਂਦੇ ਹਾਂ ਸਾਡੇ ਪੁਰਾ, ਜਾਂ ਉਹਨਾਂ ਦੀ ਕੋਈ ਹੱਥੀਂ ਲਿਖਤ ਦੀ ਕੋਈ ਡਾਇਰੀ ਆ ਜਾਂ ਕੋਈ ਵੀ ਕਾਗਜ਼ਾਤ ਆ ਕਿਸੇ ਵੀ ਤਰ੍ਹਾਂ ਦਾ ਹੋਵੇ, ਤਾਂ ਉਹਨੂੰ ਤੁਸੀਂ ਹਿੰਦੀ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਜਿਵੇਂ ਅਸੀਂ ਆ ਹਿੰਦੀ ਦੇ ਵਿੱਚ ਟਾਈਪ ਕੀਤਾ ਹੋਇਆ, ਇਹਦੇ ਨਾਲ ਅਸੀਂ ਜਿਵੇਂ ਇਹ ਅੱਗੇ ਪੰਜਾਬੀ ਦੇ ਵਿੱਚ ਕੰਪਿਊਟਰਾਈਜ਼ ਟਾਈਪ ਕਰਕੇ ਤੁਹਾਨੂੰ ਦਵਾਂਗੇ। ਇਹ ਇੱਕ ਜਮਾਬੰਦੀ ਸਾਨੂੰ ਕਿਸੇ ਨੇ ਭੇਜੀ ਸੀ, ਠੀਕ। ਆਹ ਦੇਖੋ, ਜਿਵੇਂ ਜਮਾਬੰਦੀ ਦੇ ਕਾਲਮ ਬਣੇ ਹੋਏ ਨੇ, ਉਵੇਂ ਤੁਹਾਨੂੰ ਅਸੀਂ ਇਹ ਕਾਲਮ ਬਣਾ ਕੇ ਦੇਵਾਂਗੇ, ਬਿਲਕੁਲ ਡਿਟੋ ਸੇਮ, ਜਿਵੇਂ ਤੁਹਾਡੀ ਉਹ ਹੱਥੀਂ ਲਿਖਤ ਜਾਂ ਕੋਈ ਡਾਕੂਮੈਂਟ ਹੈਗਾ, ਕੋਈ ਮੰਨ ਲਓ ਜਮਾਬੰਦੀ ਆ ਜਾਂ ਕੋਈ ਵੀ ਹੋਰ ਡਾਟਾ ਆ। ਇੱਕ ਹੈਗਾ ਸੀ ਇੰਤਕਾਲ ਕਿਸੇ ਦਾ, ਠੀਕ ਆ, ਇਹ ਇੰਤਕਾਲ ਹੈਗਾ ਜੀ ਕਿਸੇ ਦਾ, ਇਹ ਸਾਨੂੰ ਕਿਸੇ ਨੇ ਇੰਤਕਾਲ ਭੇਜਿਆ ਸੀ। ਮਤਲਬ ਕਿ ਕਹਿਣ ਦਾ ਭਾਵ ਵੀ ਕੋਈ ਵੀ ਡਾਟਾ ਹੈਗਾ, ਉਹਨੂੰ ਤੁਸੀਂ ਪੰਜਾਬੀ ਜਾਂ ਹਿੰਦੀ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਨੀਚੇ WhatsApp number ਦਿੱਤਾ ਹੋਇਆ, ਉੱਥੇ ਤੁਸੀਂ WhatsApp number 'ਤੇ ਮੈਸੇਜ ਕਰੋ। ਜਿਵੇਂ ਆਪਣੀ ਇਹ ਪੰਜਾਬੀ ਦੀ ਫਰਦ ਆ, ਕਈ ਵਾਰੀ ਇੱਦਾਂ ਦੀਆਂ ਉਰਦੂ ਜਾਂ ਫਾਰਸੀ ਦੀਆਂ ਫਰਦਾਂ ਤੁਹਾਡੇ ਲਵੇ ਪੁਰਾਣੀਆਂ ਪਈਆਂ ਨੇ, ਤੁਸੀਂ ਉਹਨੂੰ ਕਰਵਾ ਕੇ ਹਿੰਦੀ ਜਾਂ ਪੰਜਾਬੀ ਦੇ ਵਿੱਚ, ਉਸ ਤੋਂ ਬਾਅਦ ਵੀ ਜੇਕਰ ਤੁਸੀਂ ਇਹਦੇ ਬਾਰੇ ਕੋਈ ਸਲਾਹ ਲੈਣਾ ਚਾਹੁੰਦੇ ਹੋ, ਕੋਈ ਹਿੱਸਾ ਕਢਵਾਉਣਾ ਚਾਹੁੰਦੇ ਹੋ ਜਾਂ ਕੋਈ ਵੀ ਹੈ, ਜਿਵੇਂ ਆ ਕਿਸੇ ਵੀਰ ਨੇ ਭੇਜਿਆ ਸੀ, ਇਹ ਸਾਰਾ ਡਾਟਾ ਉਰਦੂ ਦੇ ਵਿੱਚ ਆ, ਇਹਨੂੰ ਅਸੀਂ ਪੰਜਾਬੀ ਦੇ ਵਿੱਚ ਉਹਨੂੰ ਕਨਵਰਟ ਕਰਕੇ ਦਿੱਤਾ ਤੇ ਉਹ ਸਾਨੂੰ ਮਿਲ ਕੇ ਵੀ ਗਏ ਨੇ, ਇਹਦੇ ਬਾਰੇ ਸਲਾਹ ਵੀ ਲੈ ਕੇ ਗਏ ਨੇ। ਤਾਂ ਇਸ ਤੋਂ ਪਹਿਲਾਂ ਆਪਾਂ ਲੈਂਡ ਰਿਕਾਰਡ ਬਾਰੇ ਹਰੇਕ ਟੌਪਿਕ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ ਰਹੇ ਹਾਂ ਤੁਹਾਡੇ ਸਵਾਲਾਂ ਦੇ ਆਧਾਰ ਤੇ। ਨਾਲ ਅਸੀਂ ਐਡ ਆਨ ਕਰ ਲਿਆ ਸੀ, ਤੁਹਾਡੇ ਬਹੁਤ ਸਾਰੇ ਕਮੈਂਟ ਸੀ ਕਿ ਬਾਈ ਜੀ ਸਾਡੇ ਲਵੇ ਉਰਦੂ ਫਾਰਸੀ ਦੀਆਂ ਲਿਖਤਾਂ ਨੇ ਜਾਂ ਉਰਦੂ ਫਾਰਸੀ ਦੇ ਸ਼ਬਦ ਨੇ, ਵੀ ਸਾਨੂੰ ਉਹਦੇ ਬਾਰੇ ਕਿਵੇਂ ਜਾਣਕਾਰੀ ਦਿੱਤੀ ਜਾਵੇ। ਜੇਕਰ ਉਹ ਸ਼ਬਦਾਂ ਬਾਰੇ ਕੋਈ ਸਪੈਸ਼ਲ ਪੀ ਡੀ ਐਫ ਮੰਗਵਾਉਣੀ ਚਾਹੁੰਦਾ ਤਾਂ ਆਪਾਂ ਉਹ ਵੀ ਭੇਜ ਸਕਦੇ ਹਾਂ, ਉਹ ਵੀ ਆਪਣੇ ਲਵੇ ਅਵੇਲੇਬਲ ਹੈਗੇ ਆ। ਤਕਰੀਬਨ ਚਾਰ ਸੌ ਨੱਬੇ ਜਾਂ ਪੰਜ ਸੌ ਦਸ ਸ਼ਬਦ ਨੇ ਜੋ ਫਾਰਸੀ ਤੋਂ ਜਾਂ ਉਰਦੂ ਦੇ ਵਿੱਚ ਆਪਾਂ ਨੇ ਕਨਵਰਟ ਕਰਕੇ ਉਹਦੀ ਪੰਜਾਬੀ ਬਣਾਈ ਹੋਈ ਆ, ਉਹਦੀਆਂ ਵੀ ਆਪਣੇ ਲਵੇ ਪੀ ਡੀ ਐਫ ਪਈਆਂ ਨੇ। ਇਹਦੇ ਨਾਲ ਬਕਾਇਦਾ ਜੇ ਤੁਸੀਂ ਇਹ ਚੀਜ਼ ਨੂੰ ਦੁਨੀਆ ਦੇ ਮੰਨ ਲਓ ਕਿਸੇ ਵੀ ਕੋਨੇ 'ਤੇ ਬੈਠੇ ਹੋ, ਫੋਰਨ ਕੰਟਰੀ ਬੈਠੇ ਹੋ ਜਾਂ ਇੰਡੀਆ ਦੇ ਕਿਤੇ ਵੀ ਬੈਠੇ ਹੋ ਜਾਂ ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਨੂੰ ਬਿਲੋਂਗ ਕਰ ਰਹੇ ਹੋ, ਘਰ ਬੈਠੇ ਤੁਸੀਂ ਸਾਨੂੰ ਇੱਕ WhatsApp 'ਤੇ ਮੈਸੇਜ ਕਰੋਗੇ, ਜਿਹੜਾ ਨੀਚੇ ਨੰਬਰ ਚੱਲ ਰਿਹਾ, ਉਹ ਵੀ ਅਸੀਂ ਇਹ ਚੀਜ਼ਾਂ ਕਰਵਾਉਣੀਆਂ ਚਾਹੁੰਦੇ ਹਾਂ। ਤੁਹਾਨੂੰ ਅਸੀਂ ਇੱਕ ਆਪਣਾ ਫੋਰਮੈਟ ਦਵਾਂਗੇ, ਇੱਕ ਆਪਣੀ ਮੇਲ I D ਦਵਾਂਗੇ, ਉਹਦੇ ਉੱਪਰ ਤੁਸੀਂ ਮੇਲ ਕਰੋਗੇ। ਜੇਕਰ ਤੁਸੀਂ ਜਿਵੇਂ ਅਸੀਂ ਨੇ ਹੁਣ ਇਹ ਜਿਵੇਂ ਹਿੰਦੀ ਦੇ ਵਿੱਚ ਕੀਤਾ ਹੋਇਆ, ਇਹ ਹਿੰਦੀ ਦੇ ਵਿੱਚ ਕਰਤੀ, ਇਹਦੀ ਇੱਕ ਜਮਾਬੰਦੀ ਹੋ ਗਈ ਤੇ ਬਕਾਇਦਾ ਇਹ ਪੰਜਾਬੀ ਦਾ ਇੱਕ ਫੋਰਮੈਟ ਹੋ ਗਿਆ। ਜੋ ਅਸੀਂ ਇਹ ਤਿੰਨ ਫੋਰਮੈਟ ਕਰੇ ਨੇ, ਇਹਨਾਂ ਦੀ ਅਸੀਂ ਤੁਹਾਨੂੰ ਹਾਰਡ ਕਾਪੀ ਵੀ ਭੇਜ ਸਕਦੇ ਹਾਂ ਉਹਦਾ ਕੋਰੀਅਰ ਦੇ ਰਾਹੀਂ, ਪਰ ਉਹਦਾ ਚਾਰਜ ਅੱਡ ਹੋਏਗਾ ਜੋ ਤੁਸੀਂ ਕੋਰੀਅਰ ਰਾਹੀਂ ਸਾਡੇ ਤੋਂ ਮੰਗਵਾਓਗੇ। ਤਾਂ ਇਹ ਤੁਸੀਂ ਹਾਰਡ ਕਾਪੀਆਂ ਵੀ ਮੰਗਵਾ ਸਕਦੇ ਹੋ ਜੇ ਤੁਹਾਨੂੰ ਕਿਤੇ ਇਨ ਫਿਊਚਰ ਜ਼ਰੂਰਤ ਹੈ ਇਹਨਾਂ ਦੀ, ਕਿਸੇ ਵੀ ਕਾਗਜ਼ਾਤ ਦੀ, ਮਤਲਬ ਕਿਸੇ ਵੀ ਡਾਕੂਮੈਂਟ ਤੁਸੀਂ ਨੇ ਕਿਤੇ ਲਗਾਉਣਾ ਕਰਨਾ ਜਾਂ ਕਿਵੇਂ ਵੀ ਹੈ, ਤਾਂ ਉੱਥੇ ਇਹ ਵੈਲਿਡ ਹੁੰਦਾ, ਕਿਉਂਕਿ ਨੀਚੇ ਸਾਡੀ ਮੋਹਰ ਲੱਗੀ ਹੋਈ ਹੁੰਦੀ ਆ। ਜੋ ਇਹ ਸਰ ਸਾਡੇ ਨਾਲ ਹੈਗੇ ਨੇ, ਉਹ ਤੁਹਾਨੂੰ ਟਾਈਪ ਕਰਕੇ ਦਿੰਦੇ ਨੇ।
ਮਤਲਬ ਕੋਈ ਹੁਣ ਨਹੀਂ ਕੰਮ ਸ਼ੁਰੂ ਕੀਤਾ, ਇਹ ਤਕਰੀਬਨ ਉਹਨਾਂ ਦਾ ਪੰਦਰਾਂ ਤੋਂ ਵੀਹ ਸਾਲਾਂ ਦਾ ਕੰਮ ਚੱਲ ਰਿਹਾ। ਇਹਦੇ ਨਾਲ ਕੋਈ ਹੋਰ ਵੀ ਤੁਹਾਡੇ ਲਈ ਵੀ ਕੋਈ ਸਵਾਲ ਆ, ਕੋਈ ਜਾਣਕਾਰੀ ਆ, ਤੁਸੀਂ ਸਾਡੇ ਤੋਂ ਸਾਂਝੀ ਕਰਨੀ ਚਾਹੁੰਦੇ ਹੋ, ਮਿਲ ਕੇ ਕੋਈ ਬਾਈ ਫੇਸ ਸਲਾਹ ਲੈਣੀ ਚਾਹੁੰਦੇ ਹੋ, ਜਿਹੜਾ ਵੀ ਤੁਸੀਂ ਰਿਕਾਰਡ ਕਰਵਾਓਗੇ ਅਸੀਂ ਉਹਦੇ ਬਾਰੇ ਤੁਹਾਨੂੰ ਬਕਾਇਦਾ ਦੱਸ ਵੀ ਸਕਦੇ ਹਾਂ, ਸਮਝਾ ਵੀ ਸਕਦੇ ਹਾਂ, ਚਾਹੇ ਸਾਡੇ ਤੋਂ ਫੋਨ ਤੋਂ ਸਮਝ ਲਓ, ਚਾਹੇ ਤੁਸੀਂ ਸਾਡੇ ਤੋਂ ਮਿਲ ਕੇ ਸਮਝ ਲਓ। ਜੋ ਵੀ ਕਿਸੇ ਦਾ ਕੋਈ ਡਾਕੂਮੈਂਟ ਹੈਗਾ ਤਾਂ ਸਾਨੂੰ ਦਿੱਤੇ ਨੰਬਰ ਤੇ ਮੈਸੇਜ ਕਰੋ, ਕਮੈਂਟ ਕਰੋ। ਬਾਕੀ ਆਪਣਾ ਇਹ ਇੱਕ ਐਪ ਹੈਗੇ ਸਟੋਰ ਤੇ, App Store ਤੇ। ਜੇਕਰ ਤੁਸੀਂ App Store ਤੇ ਦੇਖਣਾ ਤਾਂ ਕਲਾਸ ਪਲੱਸ ਡਾਊਨਲੋਡ, ਤਾਂ ਇਹ ਇਸ ਸੀਰੀਜ਼ ਰਾਹੀਂ ਵੀ ਇਹ ਡਾਊਨਲੋਡ ਹੋ ਜਾਏਗਾ। ਬਾਕੀ ਇਹਦੇ ਵਿੱਚ ਵੀ ਅਸੀਂ ਬਹੁਤ ਸਾਰੀ ਤੁਹਾਡੇ ਲਈ ਵੀ ਜਾਣਕਾਰੀ ਲੈ ਕੇ ਆਏ। ਜੇਕਰ ਤੁਸੀਂ ਘਰ ਬੈਠ ਕੇ ਸਾਰੀ ਜਾਣਕਾਰੀ ਦੇਖਣਾ ਚਾਹੁੰਦੇ ਹੋ, ਬਹੁਤ ਸਾਰੇ ਭੈਣਾਂ ਨੂੰ, ਵੀਰਾਂ ਨੂੰ ਇੰਟਰਸਟ ਹੁੰਦਾ ਕਿ ਹਾਂ ਅਸੀਂ ਇਸ ਫੀਲਡ ਬਾਰੇ ਪ੍ਰੋਪਰ ਜਾਣਕਾਰੀ ਲਈਏ, ਤਾਂ ਅਸੀਂ ਗਰੰਟੀ ਦੇ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਕਿ ਜੇਕਰ ਤੁਸੀਂ ਇਸ ਐਪ ਨੂੰ ਡੀਪਲੀ ਤੌਰ ਤੇ, ਪਹਿਲਾਂ ਇੱਕ ਸੌ ਅਸੀਂ ਚੌਂਤੀ ਵੀਡੀਓ ਪਾਈਆਂ ਤੇ ਹੁਣ ਇਹਦੇ ਵਿੱਚ ਅਸੀਂ ਨਵੀਆਂ ਬਹੁਤ ਵੀਡੀਓ ਪਾ ਚੁੱਕੇ, ਜਿਵੇਂ ਲਾਲ ਲਕੀਰ ਦਾ ਇੱਕ ਟ੍ਰੈਂਡਿੰਗ ਟੌਪਿਕ ਚੱਲ ਰਿਹਾ, ਉਹ ਵੀ ਅਸੀਂ ਇਹਦੇ ਵਿੱਚ ਪਾਈਆਂ ਨੇ, ਜਾਂ ਘਰ ਬੈਠ ਕੇ ਫਰਦ ਕਿਵੇਂ ਕੱਢਣਾ, ਹਿੱਸਾ ਕਿਵੇਂ ਕੱਢਣਾ, ਹੋਰ ਵੀ ਕਾਫੀ ਸਾਰੇ ਟੌਪਿਕਾਂ ਬਾਰੇ ਅਸੀਂ ਬਰੀਕੀ ਦੇ ਵਿੱਚ ਜਾਣਕਾਰੀ ਲੈ ਕੇ ਆ ਰਹੇ ਹਾਂ ਵਨ ਬਾਈ ਵਨ ਕਰਕੇ। ਤਾਂ ਇਹਦੇ ਬਾਰੇ ਤੁਸੀਂ ਹਰੇਕ ਚੀਜ਼ ਬਾਰੇ ਤੁਸੀਂ ਡਿਟੇਲ ਦੇ ਵਿੱਚ ਘਰ ਬੈਠ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਜੇ ਫਿਰ ਵੀ ਤੁਹਾਡਾ ਕੋਈ ਸਵਾਲ ਹੈ ਤਾਂ ਸਾਨੂੰ ਦਿੱਤੇ ਨੰਬਰ ਤੇ ਮੈਸੇਜ ਕਰੋ, ਕਮੈਂਟ ਕਰੋ। ਮਿਲਦੇ ਆ ਹੋਰ ਨਵੀਂ ਜਾਣਕਾਰੀ ਦੇ ਨਾਲ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਇੱਕ ਨਵੇਂ ਕੰਟੈਂਟ ਨੂੰ ਲੈ ਕੇ ਆ ਰਹੇ ਹਾਂ, ਸਾਡਾ ਸਾਥ ਦਿਓ। ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ। ਜੇਕਰ ਸਾਡੇ ਪੇਜ ਨੂੰ ਜਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਕਰੋ, ਆਪਣੀ ਬਣਦੇ ਸਾਨੂੰ ਰਾਏ ਜ਼ਰੂਰ ਦਿਓ। ਧੰਨਵਾਦ ਜੀ।